ਬਾਬਾ ਜੀ, ਆ ਕੀ ਹੱਥ 'ਚ ਫੜਿਆ ਜੇ? ਇਹ ਕਿਹੜਾ ਬੰਬ ਜੀ?
ਇਹ ਭਾਜੀ ਬੰਬ ਨਹੀਂ, ਇਹ ਗੋਲਾ ਵਾ ਜੀ, ਇਹ ਸਿੰਘਾਂ ਦਾ ਗੋਲਾ ਵਾ।
ਅੱਛਾ ਜੀ, ਵਾਹ ਜੀ ਵਾਹ।
ਤੇ ਇਹਦੇ ਨਾਲ ਆਪਾਂ ਜਿਹੜਾ ਵਾ ਬਾਜ਼ਾਰਾਂ ਦੇ ਵਿੱਚ ਗੰਦ ਮੰਦ ਜਿਹੜਾ ਵਿਕਣ ਡਿਆ ਵਾ, ਉਹਦੇ ਤੋਂ ਆਪਾਂ ਜਿਹੜਾ ਵਾ ਸੰਗਤ ਨੂੰ ਬਚਾਉਣਾ ਵਾ, ਸੰਗਤ ਨੂੰ ਤੰਦਰੁਸਤ ਰੱਖਣਾ ਵਾ ਇਸੇ ਬੰਬ ਨੇ ਭਾਜੀ। ਹਾਂਜੀ ਤੇ
ਤੇ ਸਾਈਜ਼ ਵੀ ਚੰਗਾ ਤਗੜਾ ਜੀ ਬਾਬਾ ਜੀ ਇਹਦਾ।
ਹਾਂਜੀ ਹਾਂਜੀ ਭਾਜੀ, ਇਹ ਰਸਤ ਭਾਜੀ ਜਿਹੜੇ ਹਿਸਾਬ ਨਾਲ ਪਾਵਾਂਗੇ ਉਸ ਹਿਸਾਬ ਨਾਲ ਹੀ ਇਹਦਾ ਸਾਈਜ਼ ਬਣਨਾ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ।
ਇਹ ਬਾਬਾ ਜੀ ਲੱਗ ਰਹੇ ਆ ਜੀ ਰਗੜੇ।
ਹਾਂਜੀ ਹਾਂਜੀ ਭਾਜੀ, ਲੱਗ ਰਹੇ ਮਹਾਰਾਜ ਜੀ।
ਵਾਹ ਜੀ ਵਾਹ। ਨਾਂ ਦੱਸੋ ਜੀ ਬਾਬਾ ਜੀ ਸਭ ਤੋਂ ਪਹਿਲਾਂ ਆਪਣਾ।
ਭਾਜੀ ਆਪਣਾ ਨਾਂ ਜੀ ਸਾਗਰ ਸਿੰਘ ਮਹਾਰਾਜ ਜੀ।
ਠੀਕ ਆ ਜੀ।
ਹਾਂਜੀ,
ਤੇ ਇਹ ਬਾਬਾ ਜੀ ਆਪਣਾ ਇਹ ਕਾਰਡ ਦਾ ਕੀ ਨਾਂ ਜੇ?
ਇਹ ਆਪਣੇ ਖ਼ਾਲਸਾ ਸਰਦਾਈ ਜੀ।
ਠੀਕ ਆ ਜੀ।
ਹਾਂਜੀ,
ਤੇ ਬਾਬਾ ਜੀ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਰਗੜਾ ਲਾਉਂਦੇ ਆ ਇੱਥੇ?
ਆਪਾਂ ਨੂੰ ਭਾਜੀ ਦੋ ਕੁ ਮਹੀਨੇ ਹੋਏ ਆ ਜੀ।
ਅੱਛਾ ਜੀ।
ਹਾਂਜੀ, ਦੋ ਕੁ ਮਹੀਨਿਆਂ ਤੋਂ ਸ਼ੁਰੂ ਕੀਤਾ ਜੀ।
ਤੇ ਨਵਾਂ ਨਵਾਂ ਕੰਮ ਆ ਜੀ ਇਹਦੇ ਫਿਰ ਹੈਂ। ਤੇ ਇਹ ਜਿਹੜੇ ਬਾਬਾ ਜੀ ਮੇਨ ਦੂਜੇ ਐਨਰਜੀ ਡਰਿੰਕ ਪੀਂਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਹਾਂਜੀ ਹਾਂਜੀ ਜੀ ਸਾਰਿਆਂ ਭਾਜੀ ਸਾਰਿਆਂ ਨੂੰ ਇਹੋ ਹੀ ਆ ਵੀ ਅੱਜ ਕੱਲ ਬਾਜ਼ਾਰਾਂ ਦੇ ਵਿੱਚ ਕੈਮੀਕਲ ਹੀ ਸਾਰਾ ਵਿਕ ਰਿਹਾ ਵਾ। ਆਪਾਂ ਠੰਡੇ ਪੀ ਲਈਏ ਜਿੰਨਾ ਵੀ ਜਾਂ ਕੋਲਡ ਡਰਿੰਕ ਪੀ ਲਈਏ, ਉਹ ਸਾਰਾ ਕੈਮੀਕਲ ਆ, ਉਹਦੇ ਨਾਲ ਆਪਣੇ ਸਰੀਰ ਨੂੰ ਨੁਕਸਾਨ ਹੀ ਨੁਕਸਾਨ ਵਾ। ਦੋ ਕੁ ਮਿੰਟ ਦਾ ਸਵਾਦ ਲੈ ਕੇ ਬਾਅਦ 'ਚ ਪਤਾ ਲੱਗਦਾ ਨੁਕਸਾਨ ਦਾ ਉਹਦੇ ਦਾ।
ਸਹੀ ਹੈ ਜੀ।
ਹਾਂਜੀ,
ਤੇ ਬਾਬਾ ਜੀ ਕੀ ਕੀ ਆਈਟਮ ਇਹ ਪਾ ਕੇ ਤਿਆਰ ਕਰਦੇ ਤੁਸੀਂ
ਇਹਦੇ ਵਿੱਚ ਭਾਜੀ ਆਪਾਂ ਬਦਾਮ ਪਾਏ ਆ ਜੀ, ਗੁਲਾਬ ਦੇ ਫੁੱਲ ਪਾਏ ਆ, ਹਰੀ ਇਲਾਇਚੀ ਪਾਈ ਹੈਗੀ, ਸੌਂਫ, ਕਾਲੀ ਮਿਰਚ ਪਾਈ ਆ ਤੇ ਖਸਖਸ ਪਾਈ ਤੇ ਨਾਲ ਮਗਜ।
ਦੱਸੋ?
ਮਹਾਰਾਜ ਜੀ ਸਲੋਤਰ ਕਹਿੰਦੇ ਆ ਜੀ ਤੇ ਇਹਨੂੰ ਸੁਨਹਿਰਾ ਕਹਿੰਦੇ ਆ ਜੀ।
ਠੀਕ ਹੈ ਜੀ। ਤੇ ਸਨੋਤਰ ਕਿਹੜੀ ਚੀਜ਼ ਦਾ ਬਾਬਾ ਜੀ ਇਹ ਬਣਿਆ ਜੇ?
ਹਾਂਜੀ ਮਹਾਰਾਜ, ਇਹ ਮਹਾਰਾਜ ਜੀ ਇਹ ਨਿੰਮ ਦਾ ਬਣਿਆ ਜੀ। ਇਹਦੇ ਮਹਾਰਾਜ ਜੀ ਬਹੁਤ ਫਾਇਦੇ ਆ ਜੀ। ਇਹਦੇ ਨਿੰਮ ਦੇ ਇਹ ਆ ਵੀ ਆਪਣੇ ਜਿੱਦਾਂ ਸਰੀਰ ਦੇ ਵਿੱਚ ਖੂਨ ਸਾਫ਼ ਕਰਦਾ ਵਾ ਤੇ ਆਪਣੇ ਜਿੱਦਾਂ ਫੋੜੇ ਫਿੰਸੀਆਂ ਵਗੈਰਾ ਨਿਕਲ ਆਉਂਦੇ ਆ, ਉਹਨਾਂ ਨੂੰ ਠੀਕ ਕਰਦਾ ਵਾ ਤੇ ਹੋਰ ਵੀ ਨਿੰਮ ਦੇ ਬਹੁਤ ਫਾਇਦੇ ਆ ਜੀ।
ਠੀਕ ਹੈ ਜੀ।
ਇਹਨੂੰ ਭਾਜੀ ਘੰਟਾ ਡੇਢ ਘੰਟਾ ਲੱਗ ਜਾਂਦਾ ਜੀ। ਬਦਾਮ ਦੀ ਗਿਰੀ ਪੈਂਦੀ ਹੈ ਜੀ, ਮੋਟੀ ਗਿਰੀ ਵਰਤੀ ਦੀ ਹੈ ਜੀ।
ਵਾਹ ਜੀ ਵਾਹ।
ਇਹਦੇ ਇਹ ਫਾਇਦੇ ਆ ਵੀ ਇਹ ਪ੍ਰੋਟੀਨ ਦੇ ਨਾਲ ਜਿਹੜੀ ਭਰਪੂਰ ਹੁੰਦੀ ਹੈ ਜੀ, ਇਹਦੇ ਵਿੱਚ ਪ੍ਰੋਟੀਨ ਬਹੁਤ ਹੁੰਦਾ ਵਾ ਤੇ ਦਿਮਾਗ ਵਾਸਤੇ ਬਹੁਤ ਵਧੀਆ ਹੁੰਦੀ ਭਾਜੀ।
ਗਿਰੀ ਵੀ ਕਾਫੀ ਸਾਫ਼ ਆ ਬਾਬਾ ਜੀ ਰੱਖੀ ਤੁਸੀਂ।
ਹਾਂਜੀ ਹਾਂਜੀ ਮਹਾਰਾਜ ਜੀ, ਵਧੀਆ ਲਿਆਈ ਦਾ ਸਮਾਨ ਮਹਾਰਾਜ ਜੀ ਸੰਗਤ ਵਾਸਤੇ।
ਸਹੀ ਹੈ ਜੀ, ਸਹੀ ਹੈ।
ਇਹ ਆਪਣੇ ਮਗਜ ਆ ਗਏ ਆ ਜੀ।
ਠੀਕ ਹੈ ਜੀ।
ਹਾਂਜੀ,
ਵਾਹ ਜੀ ਵਾਹ।
ਇਹ ਭਾਜੀ ਉਹ ਰਗੜਾ ਹੁਣ ਲਾਸਟ ਲਾ ਰਹੇ ਹਾਂ, ਸੰਗਤ ਦਾ ਬੜਾ ਪਿਆਰ ਵਾ ਤੇ ਉਹ ਸਮਾਨ ਆਪਣੇ ਕੋਲ ਸਾਰਾ ਹੀ ਮੁੱਕ ਜਾਂਦਾ ਵਾਗਾ।
ਠੀਕ ਨਹੀਂ, ਵਧੀਆ ਜੀ, ਚੜ੍ਹਦੀ ਕਲਾ ਜੀ।
ਹਾਂਜੀ, ਤੇ ਸੰਗਤ ਦੇ ਪਿਆਰ ਨਾਲ ਹੁਣ ਫਿਰ ਲਾਸਟ ਰਗੜਾ ਆ ਰਹੇ ਤਾਂ ਸਮਾਨ ਫਿਰ ਆਪਣੇ ਕੋਲ।
ਠੀਕ ਹੈ ਜੀ। ਇਹ ਮਗਜ ਆ ਗਏ ਬਾਬਾ ਜੀ?
ਹਾਂਜੀ ਭਾਜੀ, ਇਹ ਖਰਬੂਜੇ ਦੇ ਮਗਜ ਆ, ਇਹਦੇ ਵਿੱਚ ਭਾਜੀ ਕੈਲਸ਼ੀਅਮ ਬਹੁਤ ਹੁੰਦਾ ਵਾਗਾ ਤੇ ਇਹ ਆਪਣੇ ਹੱਡੀਆਂ ਵਾਸਤੇ ਬਹੁਤ ਵਧੀਆ ਵਾ ਤੇ ਸਰੀਰ ਵਾਸਤੇ ਬਹੁਤ ਵਧੀਆ ਚੀਜ਼।
ਠੀਕ ਹੈ ਜੀ।
ਹਰੀ ਇਲਾਇਚੀ ਭਾਜੀ, ਹਰੀ ਇਲਾਇਚੀ ਦੇ ਆਪਣੇ ਬਹੁਤ ਵਧੀਆ ਫਾਇਦੇ ਆ ਭਾਜੀ।
ਠੀਕ ਹੈ ਬਾਬਾ ਜੀ। ਵਾਹ ਜੀ ਵਾਹ।
ਹਾਂਜੀ, ਇਹ ਇਹ ਸਰੀਰ ਨੂੰ ਦੇ ਵਿੱਚ ਖਾਣਾ ਪੀਣਾ ਜਿਹੜਾ ਉਹ ਪਚਾਉਣ ਦੇ ਵਿੱਚ ਬਹੁਤ ਵਧੀਆ।
ਲਾਚੀ ਵੀ ਕਾਫੀ ਬਾਬਾ ਜੀ ਮੋਟੀ ਜਿਹੀ ਹੈ।
ਹਾਂਜੀ ਹਾਂਜੀ ਭਾਜੀ, ਵਧੀਆ ਲਿਆਈ ਦੀ ਰਸਤ ਭਾਜੀ ਸੰਗਤ ਵਾਸਤੇ।
ਠੀਕ ਹੈ ਜੀ।
ਸੌਂਫ ਆ ਗਈ ਜੀ, ਇਹ ਸੌਂਫ ਭਾਜੀ ਠੰਡੀ ਹੁੰਦੀ ਆ, ਲੀਵਰ ਨੂੰ ਜਿਹੜਾ ਵਾਗਾ ਉਹ ਠੰਡਾ ਰੱਖਦੀ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ ਆਪਣੀ ਖਸਖਸ ਆ ਗਈ ਆ ਜੀ, ਤੇ ਵਧੀਆ ਖਸਖਸ ਲਿਆਈ ਦੀ ਜੇ।
ਵਾਹ ਜੀ ਵਾਹ।
ਤੇ ਮਾਫੀ ਮੈਂ ਚਾਹੁੰਦਾ ਵਾ ਵੀ ਉਹ ਹੁਣ ਆਖਰੀ ਰਗੜਾ ਪੈ ਗਿਆ ਵਾ ਜਿਹੜਾ ਸੰਗਤ ਦੇ ਕਰਕੇ।
ਨਹੀਂ ਨਹੀਂ, ਚੜ੍ਹਦੀ ਕਲਾ ਹੈ ਜੀ।
ਹਾਂਜੀ ਹਾਂਜੀ, ਤੇ ਖਸਖਸ ਦੇ ਭਾਜੀ ਬਹੁਤ ਫਾਇਦੇ ਆ ਜੀ।
ਲਓ ਜੀ।
ਇਹ ਵਿਟਾਮਿਨ ਏ ਹੁੰਦਾ ਇਹਦੇ ਵਿੱਚ, ਦਿਲ ਵਾਸਤੇ ਤੇ ਅੱਖਾਂ ਵਾਸਤੇ ਬਹੁਤ ਵਧੀਆ ਹੁੰਦੀ।
ਠੀਕ ਹੈ ਜੀ।
ਕਾਲੀ ਮਿਰਚ ਪਾਈ ਦੀ ਹੈ ਜੀ ਵਿੱਚ।
ਕਾਲੀ ਮਿਰਚ ਦੀ ਭਾਜੀ ਤੁਹਾਨੂੰ ਪਤਾ ਆਪਣੇ ਬਹੁਤ ਫਾਇਦੇ ਆ ਜੀ। ਇਹ ਵਾਈ ਮਾਰਦੀ ਆ ਸਰੀਰ ਦੇ ਵਿੱਚੋਂ, ਵਾਈ ਵਗੈਰਾ ਜਿਹੜੀ ਆ ਉਹ ਖਤਮ ਕਰਦੀ ਆ ਤੇ ਖੂਨ ਨੂੰ ਸਾਫ਼ ਕਰਦੀ ਆ। ਬਾਅਦ ਭਾਜੀ ਆਪਾਂ ਗੁਲਾਬ ਦੇ ਫੁੱਲ ਵੀ ਪਾਈਦੇ ਆ ਵਿੱਚ।
ਵਾਹ ਜੀ ਵਾਹ।
ਹਾਂਜੀ, ਤੇ ਇਹ ਗੁਲਾਬ ਦੇ ਫੁੱਲ ਦੇ ਭਾਜੀ ਆਪਣੇ ਫਾਇਦੇ, ਇੱਕ ਤੇ ਖੁਸ਼ਬੂ ਵਧੀਆ ਆਉਂਦੀ ਆ ਜੀ, ਤੇ ਨਾਲ ਇਹਦੇ ਭਾਜੀ ਜਿਹੜਾ ਆਪਣਾ ਉਹ ਲੀਵਰ ਆ ਉਹ ਠੰਡਾ ਠੰਡਾ ਰੱਖਦੀ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ ਆਪਾਂ ਇਹਦੇ ਵਿੱਚ ਖੰਡ ਨਹੀਂ ਪਾਉਣੀ।
ਅੱਛਾ ਜੀ, ਖੰਡ ਨਹੀਂ ਬਾਬਾ ਜੀ ਵਰਤਦੇ?
ਹਾਂਜੀ, ਖੰਡ ਨਹੀਂ ਪਾਈਦੀ ਇਹਦੇ ਵਿੱਚ। ਨਹੀਂ ਭਾਜੀ, ਆਪਾਂ ਸ਼ੱਕਰ ਵਰਤੀ ਦੀ ਆ ਜੀ।
ਵਾਹ ਜੀ ਵਾਹ, ਸਹੀ ਹੈ ਜੀ।
ਸ਼ੱਕਰ ਵੀ ਵਧੀਆ ਆਪਣੀ Desi ਲਈ ਦੀ ਆ ਜੀ, ਕੁਆਲਿਟੀ ਦੀ।
ਸ਼ੱਕਰ ਵੀ ਤੁਹਾਡੀ ਬਹੁਤ ਸਾਫ਼ ਜੇ।
ਹਾਂਜੀ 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 ਭਾਜੀ, ਹੋ ਗਿਆ ਤਿਆਰ ਜੀ ਮਹਾਰਾਜ।
ਭਾਈ ਹੋ ਗਿਆ ਜੇ ਰਗੜਾ ਤਿਆਰ? ਤੇ ਬਾਬਾ ਜੀ ਇਹ ਚ ਕਹਿੰਦੇ ਭੰਗ ਵਗੈਰਾ ਵੀ ਪਾਉਂਦੇ ਆ, ਪੰਜ ਪੱਤੇ ਪਾਉਂਦੇ ਆ, ਤੇ ਇਹ ਕਿੰਨਾ ਕੁ ਸੱਚ ਜੇ, ਸਹੀ ਚ ਪਾਉਂਦੇ ਆ ਕਿ ਜਾਂ?
ਇਹ ਨਹੀਂ ਭਾਜੀ, ਆਪਾਂ ਇਹਦੇ ਵਿੱਚ ਨਹੀਂ, ਇਹ ਮਹਾਰਾਜ ਜੀ ਦਲਾਂ ਪੰਥਾਂ ਦੇ ਵਿੱਚ ਸਿੰਘ ਸਕਦੇ ਆ ਆਪਣੇ, ਉਹਨਾਂ ਨੇ ਜਿਹੜਾ ਵਾ ਉੱਥੇ ਵਰਤਾਰਾ ਕਰਨਾ ਹੁੰਦਾ ਵਾ, ਜਿਹੜਾ ਆਪਣਾ ਅਸੀਂ ਭੰਗ ਨਹੀਂ ਕਹਿ ਸਕਦੇ ਆਪਾਂ, ਜਾਂ ਸੁੱਖਾ ਕਵਾਂਗੇ ਜਾਂ ਦੇਗ ਕਵਾਂਗੇ ਉਹਨੂੰ, ਤੇ ਦਲਾਂ ਪੰਥਾਂ ਦੇ ਵਿੱਚ ਵਰਤਾਰਾ ਹੁੰਦਾ।
ਠੀਕ ਹੈ ਜੀ।
ਇੱਥੇ ਹੁਣ ਆਪਣੇ ਕੋਲ ਜਿੱਦਾਂ ਬੱਚੇ ਵੀ ਆਉਂਦੇ ਆ, ਆਹ ਵੇਖੋ ਤੁਹਾਡੇ ਸਾਹਮਣੇ ਬੱਚਾ ਆ ਹੀ ਗਿਆ ਵਾ, ਹਨਾ ਜੀ, ਤੇ ਬੱਚਿਆਂ ਨੇ ਵੀ ਛਕਣੀ ਹੁੰਦੀ ਆ, ਤੇ ਨਾਲ ਬੀਬੀਆਂ ਵੀ ਹੁੰਦੀਆਂ, ਭੈਣਾਂ ਵੀ ਹੁੰਦੀਆਂ ਵਾ, ਤੇ ਉਹਨਾਂ ਨੇ ਵੀ ਛਕਣੀ ਹੁੰਦੀ ਆ।
ਹਾਂਜੀ ਹਾਂਜੀ, ਹਾਂ ਸਹੀ ਹੈ ਜੀ, ਸਹੀ ਹੈ ਜੀ।
ਤੇ ਤਾਂ ਕਰਕੇ ਮਹਾਰਾਜ ਜੀ ਆਪਾਂ ਇੱਥੇ ਜਿਹੜਾ ਵਾ ਉਹ ਸਿਰਫ ਸਰਦਾਈ ਦਾ ਹੀ ਵਰਤਾਰਾ ਰੱਖਿਆ ਜੀ।
ਠੀਕ ਹੈ ਜੀ। ਮਤਲਬ ਜਿਹੜਾ ਮਰਜ਼ੀ ਆ ਕੇ ਛਕ ਸਕਦਾ ਜੀ।
ਹਾਂਜੀ ਹਾਂਜੀ, ਜਿਹੜਾ ਮਰਜ਼ੀ, ਬੱਚੇ ਤੋਂ ਲੈ ਕੇ ਬਜ਼ੁਰਗ ਜਿਹੜਾ ਮਰਜ਼ੀ ਆਵੇ। ਸਾਰਾ ਜਿਹੜਾ ਰਗੜਾ ਲੱਗ ਗਿਆ ਜੀ, ਇਹਨੂੰ ਆਪਾਂ ਜਲ ਲਾ ਕੇ ਤੇ ਨਾਲ ਆਪਾਂ ਇਹਨੂੰ ਛਾਣਾਂਗੇ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਵਾਹ ਜੀ ਵਾਹ। ਇਹ ਹੁਣ ਲਾਉਣ ਲੱਗੇ ਜੇ ਬਾਬਾ ਜੀ ਛਾਨਣਾ, ਤੇ ਇਹ ਚੋਂ ਜਿਹੜਾ ਮੇਨ ਮੇਨ ਤੁਸੀਂ ਆਪਣਾ ਮਟੀਰੀਅਲ ਉਹ ਕੱਢ ਲੈਣਾ ਹਨਾ।
ਹਾਂਜੀ ਭਾਜੀ, ਇਹ ਭਾਜੀ ਅਸਲ ਦੇ ਵਿੱਚ ਇਹ ਰਗੜਾਈ ਤੇ ਜਿਹੜਾ ਛਾਣਾ ਵਾ ਇਹ ਇਸ ਕਰਕੇ ਲਾਈਦਾ ਵਾ ਵੀ ਜਿਹੜਾ ਆਪਣਾ ਗਰਮ ਤੋਂ ਠੰਡਾ ਕਰ ਸਕੀਏ।
ਸਹੀ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਜਦੋਂ ਆਪਾਂ ਇਹਨੂੰ ਛਾਣਾ ਲਾ ਦੇਣਾ ਵਾ ਤੇ ਜਿਹੜਾ ਆਪਾਂ ਸੰਗਤ ਨੂੰ ਛਕਾਉਣਾ ਵਾ ਉਹ ਠੰਡਾ ਹੋ ਜਾਣਾ ਵਾ, ਤੇ ਬਾਕੀ ਜਿਹੜਾ ਗਰਮ ਉਹ ਸਾਈਡ ਤੇ ਰਹਿ ਜਾਣਾ।
ਠੀਕ ਹੈ ਜੀ,
ਭਾਜੀ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਰਗੜੀਆਂ ਵਾ, ਇਹ ਆਪਾਂ ਇਹਨਾਂ ਦਾ ਸਾਰੀਆਂ ਦਾ ਦੁੱਧ ਕੱਢ ਲੈਣਾ ਜੀ।
ਠੀਕ ਹੈ ਜੀ।
ਪੈਕਟ ਖੋਲੂੰਗਾ ਨਾ ਫਿਰ ਮੈਂ।
ਚਲੋ ਕੋਈ ਨਹੀਂ।
ਵਾਹਿਗੁਰੂ ਜੀ। ਇਹ ਆਪਣਾ ਭਾਜੀ ਹੁਣ ਛਾਣਾ ਲੱਗ ਚੁੱਕਿਆ ਵਾ ਜੀ, ਤੇ ਜਿਹੜਾ ਆਪਾਂ ਇਹਦਾ ਰਸ ਕੱਢਿਆ ਵਾ ਸਾਰੀ ਰਸਤ ਦਾ ਜੀ, ਉਹ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜੀ।
ਠੀਕ ਹੈ ਜੀ। ਵਾਹ ਜੀ ਵਾਹ। ਠੀਕ ਹੈ ਬਾਬਾ ਜੀ। ਵਾਹ ਜੀ ਵਾਹ।
ਇਹਨੂੰ ਭਾਜੀ ਆਪਾਂ ਦੋਹਰਾ ਛਾਣਾ ਲਾਈਦਾ ਵਾ, ਇੱਕ ਵਾਰੀ ਅੱਗੇ ਤੁਹਾਨੂੰ ਵਿਖਾ ਲਿਆ, ਉਹ ਪਹਿਲਾਂ ਲਾਇਆ, ਇੱਕ ਵਾਰੀ ਹੁਣ ਜਦੋਂ ਇਹਦੇ ਵਿੱਚ ਪਾਉਣਾ ਵਾ ਫੇਰ ਛਾਣਾ ਵੇਖੋ ਤੁਹਾਡੇ ਸਾਹਮਣੇ ਲੱਗਣ ਡਿਆ ਜੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਭਾਜੀ ਆਪਾਂ ਸ਼ੱਕਰ ਜਿਹੜੀ ਆਪਣੀ ਘੋਲ ਕੇ ਰੱਖੀ ਦੀ ਪਹਿਲਾਂ ਹੀ, ਉਹ ਮੱਖੀਆਂ ਦੇ ਕਰਕੇ ਨਾ ਫਿਰ ਤਾਂ ਪਹਿਲਾਂ ਹੀ ਘੋਲ ਲਈਦੀ ਹੈ ਜੀ।
ਹਾਂਜੀ, ਠੀਕ ਹੈ ਜੀ। ਵਾਹ ਜੀ। ਆ ਖੰਡ ਨਹੀਂ ਬਾਬਾ ਜੀ ਤੁਸੀਂ ਵਰਤਦੇ ਹਨਾ?
ਨਹੀਂ ਭਾਜੀ, ਖੰਡ ਤੇ ਕੈਮੀਕਲ ਹੀ ਆ ਜੀ, ਖੰਡ ਤੇ ਹੁਣ ਆਈ ਆ ਮਹਾਰਾਜ ਜੀ, ਮਸ਼ੀਨਾਂ ਦੇ ਨਾਲ ਬਣਦੀ ਆ।
ਹਾਂਜੀ,
ਇਹ ਤੁਹਾਨੂੰ ਪਤਾ Desi ਪਹਿਲਾਂ ਤੋਂ ਬਣਦੀ ਆਉਂਦੀ ਸ਼ੱਕਰ।
ਸਹੀ ਹੈ ਜੀ। ਠੀਕ ਹੈ ਜੀ। ਤੇ ਬਾਬਾ ਜੀ ਦੁੱਧ ਕਿਹੜਾ ਵਰਤਦੇ ਤੁਸੀਂ?
ਇਹ ਭਾਜੀ ਹੁਣ ਆਪਾਂ ਅਮੂਲ ਦਾ ਦੁੱਧ ਜਿਹੜਾ ਵਾ ਉਹ ਪਾਈਦਾ ਇਹਦੇ ਵਿੱਚ, ਵਧੀਆ ਜਿਹੜਾ ਸਭ ਤੋਂ ਵੱਧ ਫੈਟ ਵਾਲਾ ਉਹ ਲਈਦਾ ਦੁੱਧ ਜੀ।
ਠੀਕ ਹੈ ਜੀ। ਵਾਹ ਜੀ ਵਾਹ।
ਹਾਂਜੀ, ਹੁਣ ਇਹਦੇ ਵਿੱਚ ਭਾਜੀ ਆਪਾਂ ਦੁੱਧ ਵੀ ਪਾਵਾਂਗੇ ਜੀ।
ਲਓ ਜੀ, ਬਾਬਾ ਜੀ ਨੇ ਕਰਤਾ ਜੀ ਵਿੱਚ ਦੁੱਧ ਐਡ ਹੁਣ।
ਪੰਜਾਹ ਰੁਪਏ ਦਾ ਗਲਾਸ ਆ।
ਠੀਕ ਹੈ ਜੀ।
ਹਾਂਜੀ
ਤੇ ਬਾਬਾ ਜੀ ਸਰਦਾਈ ਪੂਰੀ ਐ ਸੰਘਣੀ ਜੇ ਤੁਹਾਡੀ।
ਹਾਂਜੀ ਭਾਜੀ,
ਵਾਹ ਜੀ ਵਾਹ। ਤੇ ਇਹਦਾ ਰੇਟ ਕੀ ਰੱਖਿਆ ਜੇ ਬਾਬਾ ਜੀ?
ਇਹਦਾ ਭਾਜੀ ਪੰਜਾਹ ਰੁਪਏ ਆ ਰੇਟ ਗਲਾਸ ਦਾ। ਇਹ ਤੋਂ ਛੋਟਾ ਗਲਾਸ ਆ, ਉਹਦਾ ਤੀਹ ਰੁਪਏ ਰੇਟ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਤੇ ਇਹ ਬਾਬਾ ਜੀ ਪੀਣ ਵਾਸਤੇ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ?
ਇਹ ਭਾਜੀ ਆਪ ਛਕਣ ਵਾਸਤੇ ਤੁਹਾਨੂੰ ਬਟਾਲੇ ਦੇ ਵਿੱਚ ਕਾਹਨੂੰਵਾਨ ਰੋਡ ਸਾਹਮਣੇ ਹਸਤ ਸ਼ਿਲਪ ਕਾਲਜ ਆ ਤੇ ਸਾਹਮਣੇ ਹੀ ਬਰਫ਼ ਵਾਲੀ ਫੈਕਟਰੀ ਤਾਜ ਪੈਲਸ ਵੀ ਆ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਉੱਥੇ ਆਪਾਂ ਅੱਡਾ ਲਾਇਆ ਜੀ ਆਪਣਾ।
ਸਹੀ ਹੈ ਜੀ। ਤੇ ਬਾਬਾ ਜੀ ਆਪਣਾ ਬਟਾਲੇ ਵਾਸੀਆਂ ਨੂੰ ਕੋਈ ਆਪਣਾ ਸੁਨੇਹਾ ਦੇਣਾ ਚਾਹੁੰਦੇ ਜੇ ਤੁਸੀਂ ਕੋਈ ਤੇ?
ਭਾਜੀ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਇੱਕ ਵਧੀਆ ਚੀਜ਼ ਜਿਹੜਾ ਵਾ ਉਹ ਸੰਗਤ ਦੇ ਵਿੱਚ ਆਈ ਆ, ਬੜਾ ਉਪਰਾਲਾ ਸਾਰੇ ਸਿੰਘਾਂ ਨੇ ਕੀਤਾ ਵਾ, ਤੇ ਆਪ ਜੀਆਂ ਨੂੰ ਇਹੀ ਬੇਨਤੀ ਆ ਵੀ ਜਿਹੜੀਆਂ ਗੰਦਮੰਦ ਬਾਜ਼ਾਰਾਂ ਦੇ ਵਿੱਚ ਆਪਾਂ ਚੀਜ਼ਾਂ ਖਾਂਦੇ ਆ, ਕੋਲਡ ਡਰਿੰਕਾਂ ਕੈਮੀਕਲ ਵਾਲੀਆਂ ਪੀਂਦੇ ਆ, ਉਹਨਾਂ ਦਾ ਖਹਿੜਾ ਛੱਡੋ ਤੇ ਸਰਦਾਈ ਜਿਹੜੀ ਆ ਜੋ ਪੁਰਾਤਨ ਜਿਹੜੀ ਆਪਣੀ ਚੱਲਦੀ ਆਉਣ ਡਈ ਆ, ਭਲਵਾਨਾਂ ਦੀ ਖੁਰਾਕ ਲਾ ਲਈਏ ਜਾਂ ਗੁਰੂ ਸਾਹਿਬ ਨੇ ਖੁਰਾਕ ਬਖਸ਼ੀ ਸੀਗੀ ਆਪਾਂ ਨੂੰ, ਇਹ ਉਹ ਜਿਹੜੀ ਛਕੋ ਅਤੇ ਆਪਣੇ ਸਰੀਰ ਦੀ ਜਿਹੜੀ ਆ ਉਹ ਤੰਦਰੁਸਤੀ ਰੱਖੋ ਜੀ।